ਸ਼੍ਰੀ ਰਾਮ ਨੌਮੀ ਦੇ ਮੌਕੇ ਤੇ ਫੈਡਰੇਸ਼ਨ ਆਫ ਕਰਿਆਨਾ ਅਤੇ ਡਰਾਈ ਫਰੂਟ ਕਮਰਸ਼ੀਅਲ ਐਸੋਸੀਏਸ਼ਨ ਅਤੇ ਮਜੀਠ ਮੰਡੀ ਰਾਮਨੌਮੀ ਕਮੇਟੀ ਵੱਲੋਂ ਮਜੀਠ ਮੰਡੀ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਐਸੋਸੀਏਸ਼ਨ ਦੇ ਪ੍ਰਧਾਨ ਪੰਡਿਤ ਅਨਿਲ ਮਹਿਰਾ ਅਤੇ ਕਮੇਟੀ ਦੇ ਪ੍ਰਧਾਨ ਰਵਿੰਦਰ ਅਰੋੜਾ ਦੀ ਪ੍ਰਧਾਨਗੀ ਹੇਠ ਕੱਢੀ ਗਈ। ਇਸ ਮੌਕੇ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ, ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ, ਵਿਧਾਇਕ ਡਾਕਟਰ ਅਜੇ ਗੁਪਤਾ, ਸਾਬਕਾ ਮੰਤਰੀ ਅਨਿਲ ਜੋਸ਼ੀ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ, ਜਨਰਲ ਸਕੱਤਰ ਅਰੁਣ ਖੰਨਾ, ਸੰਜੀਵ ਖੰਨਾ, ਰਾਮ ਚਾਵਲਾ, ਹਰਵਿੰਦਰ ਸਿੰਘ ਸੰਧੂ, ਸਲਿਲ ਅਰੋੜਾ, ਕੌਂਸਲਰ ਵਿੱਕੀ ਦੱਤਾ, ਰਾਜੀਵ ਸ਼ਰਮਾ, ਸੁਰਿੰਦਰ ਦੁੱਗਲ, ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਪਿਆਰਾ ਲਾਲ ਸੇਠ, ਬਲਬੀਰ ਬਸੀਨ ਸਮੇਤ ਮੈਂਬਰ ਮੌਜੂਦ ਸਨ। ਸ਼ੋਭਾ ਯਾਤਰਾ ਦੌਰਾਨ ਵੱਖ-ਵੱਖ ਦੇਵੀ ਦੇਵਤਿਆਂ ਦੀਆਂ ਸੁੰਦਰ ਝਾਕੀਆਂ ਸਜਾਈਆਂ ਗਈਆਂ ਅਤੇ ਵੱਖ-ਵੱਖ ਇਲਾਕਿਆਂ ਵਿੱਚ ਸ਼ੋਭਾ ਯਾਤਰਾ ਦਾ ਇਲਾਕਾ ਨਿਵਾਸੀਆਂ ਨੇ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ।
ਦੀ ਸ਼ੋਭਾ ਯਾਤਰਾ ਇੱਕ ਬੜੀ ਇਤਿਹਾਸਕ ਸ਼ੋਭਾ ਯਾਤਰਾ ਹੈ ਔਰ ਅੰਮ੍ਰਿਤਸਰ ਦੇ ਅੰਦਰ ਸ਼੍ਰੀ ਰਾਮ ਲਲਾ ਔਰ ਰਾਮ ਨੌਮੀ ਦਾ ਕਾਰਜਕ੍ਰਮ ਸਭ ਤੋਂ ਉੱਤਮ ਮਜੀਠ ਮੰਡੀ 'ਚ ਹੁੰਦਾ। ਮੈਨੂੰ ਕਮੇਟੀ ਦੇ ਵੱਲੋਂ ਇਹ ਹੁਕਮ ਹੋਇਆ ਸੀ ਕਿ ਤੁਸੀਂ ਪਹੁੰਚਣਾ ਹੈ ਔਰ ਮੈਂ ਹਾਜ਼ਰ ਹਾਂ, ਕਿਉਂਕਿ ਅੱਜ ਰਾਮ ਨੌਮੀ ਦਾ ਦਿਨ ਹੈ। ਅਸ਼ਟਮੀ ਔਰ ਰਾਮ ਨੌਮੀ ਦੋਨੋਂ ਇਕੱਠੀਆਂ। ਘਰ ਘਰ 'ਚ ਭਗਵਾਨ ਰਾਮ ਦੀ ਗੁਣਗਾਨ ਹੋ ਰਿਹਾ ਔਰ ਸਾਨੂੰ ਭੁੱਲਣਾ ਨਹੀਂ ਚਾਹੀਦਾ, 500 ਸਾਲ ਦੇ ਬਨਵਾਸ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਅਯੋਧਿਆ 'ਚ ਦੁਬਾਰਾ ਵਿਰਾਜਮਾਨ ਹੋਏ।
ਅੱਜ ਇੱਥੇ ਅੰਮ੍ਰਿਤਸਰ ਵਿਖੇ ਮਜੀਠ ਮੰਡੀ ਵਿਖੇ ਦੁਰਗਾ ਅਸ਼ਟਮੀ ਦੇ ਦਿਨ ਉੱਤੇ ਰਾਮਨੌਮੀ ਦੀਆਂ ਸ਼ੋਭਾ ਯਾਤਰਾ ਜਿਹੜੀ ਅੱਜ ਕੱਢੀ ਜਾ ਰਹੀ ਹੈ ਔਰ ਮਜੀਠ ਮੰਡੀ ਕਰਿਆਨਾ ਅਤੇ ਡਰਾਈ ਫਰੂਟ ਐਸੋਸੀਏਸ਼ਨ ਵੱਲੋਂ ਜਿਹੜੇ ਹਰ ਸਾਲ, ਮੇਰਾ ਖਿਆਲ 100 ਸਾਲ ਤੋਂ ਵੀ ਜਿਹਨੂੰ ਵੱਧ ਹੋ ਚੁੱਕੇ ਨੇ, ਇਹ ਪਰੰਪਰਾ ਨੂੰ ਤੋਰਦੇ ਹੋਏ ਇਸ ਦਿਨ ਦੇ ਉੱਤੇ ਮੈਂ ਆਪ ਸਭ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਰਾਮਨੌਮੀ ਦੇ ਇਸ ਪਵਿੱਤਰ ਤਿਉਹਾਰ ਤੇ ਅੱਜ ਦੁਰਗਾ ਅਸ਼ਟਮੀ ਵੀ ਹੈ ਤੇ ਰਾਮਨੌਮੀ ਦੀ ਸ਼ੋਭਾ ਯਾਤਰਾ ਅੱਜ ਮਜੀਠ ਮੰਡੀ ਵੱਲੋਂ, ਜਿਹੜੀ ਡਰਾਈ ਫਰੂਟ ਦੀ ਪੂਰੇ ਹਿੰਦੁਸਤਾਨ ਦੀ ਵੱਡੀ ਮੰਡੀ ਹੈ, ਇੱਥੇ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਪ੍ਰਧਾਨ ਰਵਿੰਦਰ ਅਰੋੜਾ ਜੀ, ਉਹਨਾਂ ਦੀ ਟੀਮ ਹਰ ਸਾਲ ਇਸੇ ਤਰ੍ਹਾਂ ਹੀ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਕੱਢਦੇ ਆ।
ਮੈਂ ਸਾਰੇ ਦੇਸ਼ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਕਈ ਸਾਲਾਂ ਤੋਂ ਜਿਹੜਾ ਹੈ ਉਹ ਕਮੇਟੀ ਨਿਕਾਲ ਰਹੀ ਹੈ ਔਰ ਦੁਰਗਿਆਣਾ ਕਮੇਟੀ ਦਾ ਇਸ ਕਮੇਟੀ ਦੇ ਨਾਲ, ਮਜੀਠ ਮੰਡੀ ਕਮੇਟੀ ਨਾਲ ਕਈ ਸਾਲਾਂ ਤੋਂ ਰਿਸ਼ਤਾ ਹੈ ਔਰ ਅਸੀਂ ਸਾਰੇ ਧਾਰਮਿਕ ਕਾਰਜਕ੍ਰਮ ਅਸੀਂ ਇਕੱਠੇ ਕਰਦੇ ਹਾਂ ਔਰ ਇਹ ਜਿਹੜੀ ਹੈ ਸੰਸਕਾਰ ਪੀੜ੍ਹੀ ਦਰ ਪੀੜ੍ਹੀ ਅੱਗੇ ਵਧ ਰਿਹਾ ਹੈ। ਔਰ ਮੈਂ ਤੁਹਾਡੇ ਮਾਧਿਅਮ ਨਾਲ ਫਿਰ ਸਾਰੀ ਧਾਰਮਿਕ ਧਰਮ ਪ੍ਰੇਮੀ ਜਨਤਾ ਨੂੰ ਜਿਹੜਾ ਹੈ ਉਹ ਬਹੁਤ ਬਹੁਤ ਵਧਾਈ ਦੇਣਾ।
ਇਹ ਰਾਮਨੌਮੀ ਦਾ ਤਿਉਹਾਰ ਹੈ, ਇਹ ਅਸੀਂ ਵਰਸ਼ਾਂ ਤੋਂ ਮਨਾਉਂਦੇ ਆ ਰਹੇ ਹਾਂ ਔਰ ਮੈਂ ਐਸੋਸੀਏਸ਼ਨ ਵੱਲੋਂ, ਸਾਰੀ ਆਪਣੀ ਐਸੋਸੀਏਸ਼ਨ, ਵਪਾਰਿਕ ਐਸੋਸੀਏਸ਼ਨ ਵੱਲੋਂ ਸ਼੍ਰੀ ਤਰੁਣ ਚੁੱਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇੱਕ ਬਹੁਤ ਅੱਛੇ ਲੀਡਰ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਇੱਕ ਐਡੀ ਵੱਡੇ ਪੋਸਟ ਹੋਣ ਦੇ ਬਾਵਜੂਦ ਉਹ ਤੁਹਾਡੇ ਨਾਲ ਰਲ ਮਿਲ ਕੇ ਚੱਲੇ ਹਮੇਸ਼ਾ। ਇਹਨਾਂ ਨੂੰ ਮੈਂ ਬੁਲਾਇਆ, ਇਹ ਆਪਣਾ ਰਾਮਨੌਮੀ ਦੇ ਹਮੇਸ਼ਾ ਹੀ ਆਉਂਦੇ ਰਹੇ ਮੇਰੇ ਕੋਲ। ਰਾਮ ਰਸੋਈ ਇਹਨਾਂ ਨੇ ਚਾਲੂ ਕੀਤੀ ਹੈ ਔਰ ਜਿੰਨੇ ਵੀ ਸ਼ੁਭ ਕੰਮ ਇਹਨਾਂ ਦੇ ਹੱਥੋਂ ਹੀ ਕਰਾਈਦਾ। ਮੈਨੂੰ ਇੱਕ ਵਹਿਮ ਹੈ ਕਿ ਜਿਹੜਾ ਵੀ ਕੰਮ ਇਹਨਾਂ ਕੋਲੋਂ ਕਰਾਓ, ਇਹ ਕੰਮ ਜਿਹੜਾ ਸੰਪੂਰਨ ਰੂਪ ਤੇ ਪੂਰਾ ਹੁੰਦਾ।
ਇੱਥੇ ਆਏ ਸਾਰੇ ਸਮਾਜਿਕ, ਧਾਰਮਿਕ ਸੰਸਥਾਵਾਂ ਤੇ ਵਪਾਰਿਕ ਸੰਸਥਾਵਾਂ ਦਾ ਅਤੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਲਿੱਤਾ ਤੇ ਮਜੀਠ ਰਾਮਨੌਮੀ ਕਮੇਟੀ ਨੂੰ ਬਹੁਤ ਪਿਆਰ ਦਿੱਤਾ ਹੈ। ਅੱਗੇ ਵੀ ਦਿੰਦੇ ਆਏ ਰਹੇ ਨੇ, ਪਰ ਹੁਣ ਵੀ ਮਤਲਬ ਇਸ ਸਮੇਂ ਤੁਸੀਂ ਦੇਖਣਾ ਉਹ ਕਾਫੀ ਰਸ਼ ਹੈ ਬਾਜ਼ਾਰਾਂ ਦੇ ਵਿੱਚ ਵੀ ਔਰ ਕਾਫੀ ਬਾਜ਼ਾਰ ਸਜੇ ਹੋਏ ਨੇ ਰਾਮਨੌਮੀ ਦੇ ਉਪਲਕਸ਼ ਦੇ ਵਿੱਚ।
ਜਿਹੜੇ ਉਹਨਾਂ ਦਾ ਆਉਣ ਦਾ ਬਹੁਤ ਬਹੁਤ ਹਾਰਦਿਕ ਧੰਨਵਾਦ ਦਿੰਦਾ, ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ ਔਰ ਸ਼ੋਭਾ ਯਾਤਰਾ ਦਾ ਉਹਨਾਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ, ਭਗਵਾਨ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਹਾਂ, ਅੱਜ ਸ਼ੋਭਾ ਯਾਤਰਾ ਦਾ ਜਿਹੜਾ ਰਸਤਾ ਇਹਨਾਂ ਨੇ ਸਜਾਵਟ ਕੀਤੀ ਹੈ।
ਥਾਣਾ।